ਭਾਜੀ, ਸਪੈਸ਼ਲ ਨਾਕਾ ਜਿਹੜਾ ਲਗਾਇਆ ਗਿਆ ਉਹਦੇ ਬਾਰੇ?
ਨਹੀਂ, ਇਹ ਸਾਡਾ ਰੂਟੀਨ ਦਾ ਆ। ਦਿਨ ਤਿਉਹਾਰ, ਲੋਹੜੀ ਦਾ ਤਿਉਹਾਰ ਆ ਰਿਹਾ, ਉਹਨੂੰ ਮੁੱਖ ਰੱਖ ਕੇ ਬਾਜ਼ਾਰ ਜਿਹੜਾ ਟ੍ਰੈਫਿਕ ਦੀ ਸਮੱਸਿਆ ਨੂੰ ਠੀਕ ਕਰਨ ਵਾਸਤੇ ਜਿਹੜੇ ਸਾਰੇ ਸ਼ਹਿਰ 'ਚ ਨਾਕਾਬੰਦੀ ਕੀਤੀ ਗਈ ਹੈ, ਤਾਂ ਜੋ ਆਮ ਜਨਤਾ ਨੂੰ ਕੋਈ ਪ- ਜਿਹੜੀ ਆ ਪ੍ਰੋਬਲਮ ਨਾ ਫੇਸ ਕਰਨੀ ਪਵੇ।
ਇੱਕ ਭਾਜੀ, ਦਿਨ ਤਿਉਹਾਰ ਤੇ ਦੇਖੀਦਾ ਲੋਹੜੀ ਤੇ ਵੀ ਖਾਸ ਕਰਕੇ ਹੁੱਲੜਬਾਜ਼ੀ ਬੜੀ ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਅਸੀਂ ਹੁਣ ਹੁੱਲੜਬਾਜ਼ਾਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਉਹ ਕੋਈ ਇਹੋ ਜਿਹੀ ਹਰਕਤ ਨਾ ਕਰਨ ਜਿਸ ਕਰਕੇ ਸਾਨੂੰ ਉਹਨਾਂ ਦੇ ਖਿਲਾਫ ਜਿਹੜੀ ਕੋਈ ਕਾਰਵਾਈ ਕਰਨੀ ਪਵੇ।
ਸਰ, ਜਾਮ ਦੀ ਵੀ ਕਾਫੀ ਸਮੱਸਿਆ ਰਹਿੰਦੀ ਇਸ ਚੌਂਕ ਵਿੱਚ।
ਆਹੋ, ਜਾਮ ਦਾ ਸਰਦੀਆਂ ਦਾ ਕਰਕੇ ਹੁਣ ਹਰ ਕੋਈ ਜਿਹੜਾ ਫੋਰ ਵੀਲਰ ਤੇ ਨਿਕਲਣਾ ਪਸੰਦ ਕਰਦਾ ਠੰਡ ਦਾ ਕਰਕੇ, ਉਸੇ ਕਰਕੇ ਅਸੀਂ ਇਹ ਜਿਹੜੇ ਨਾਕਾਬੰਦੀ ਕੀਤੀ ਆ ਵੀ ਆਮ ਜਨਤਾ ਨੂੰ ਕੋਈ ਪ੍ਰੋਬਲਮ ਨਾ ਹੋਵੇ, ਜਿਹੜੀ ਟ੍ਰੈਫਿਕ ਸਮੂਥਲੀ ਚੱਲਦੀ ਰਹੇ।
ਆਉਣ ਵਾਲੇ ਦਿਨਾਂ 'ਚ ਵੀ ਭਾਈ ਇਹ ਨਾਕੇ ਚੱਲਦੇ?
ਹਾਂ, ਇੱਦਾਂ ਚੱਲਦੇ ਰਹਿਣਗੇ।
ਸਰ, ਇਹ ਰੋਂਗ ਪਾਰਕਿੰਗ ਦੀ ਕਾਫੀ ਸਮੱਸਿਆ, ਜਿਵੇਂ ਤੁਹਾਡੇ ਪਿੱਛੇ ਵੀ ਇੱਕ ਗੱਡੀ ਲੱਗੀ ਹੋਈ ਆ, ਹੋਰ ਵੀ ਇਸ ਰੋਡ ਤੇ ਲੋਕ ਅ, ਅੱਧ ਵਿਚਕਾਰ ਗੱਡੀਆਂ ਲਾ ਜਾਂਦੇ ਆ।
ਉਹ ਉਹਨਾਂ ਕਰਕੇ ਅਸੀਂ ਇਹ ਨਾਕੇ ਲਾਏ, ਉਹਨਾਂ ਦੇ ਸਾਰੇ ਕਾਗਜ਼ ਚੈੱਕ ਕਰਕੇ ਚਲਾਨ ਚਲੂਨ ਅਸੀਂ ਕੱਟ ਰਹੇ ਹਾਂ।
ਇੱਕ ਭਾਜੀ, ਚਾਈਨਾ ਡੋਰ ਤੋਂ ਵੀ ਥੋੜ੍ਹਾ ਜਿਹਾ ਮੈਸੇਜ ਦੇ ਦਿਓ, ਕਿਉਂਕਿ ਬੇ- ਆਮ ਦੇਖੀਦਾ ਕਿ ਬੱਚੇ ਜਿਹੜੇ ਨਾ ਬਾਜ਼ ਨਹੀਂ ਆਉਂਦੇ ਜੀ।
ਹੱਥ ਵਿੱਚ ਆ ਕੇ।
ਅਸੀਂ ਤਾਂ ਬੱਚਿਆਂ ਨੂੰ ਇਹੀ ਇੱਕ ਰਿਕੁਐਸਟ ਕਰਨੀ ਚਾਹਾਂਗੇ ਕਿ ਚਾਈਨਾ ਡੋਰ ਨੂੰ ਬਿਲਕੁਲ ਇਸਤੇਮਾਲ ਨਾ ਕਰਨ। ਜਿਹੜਾ ਬੱਚਾ ਚਾਈਨਾ ਡੋਰ ਦਾ ਇਸਤੇਮਾਲ ਕਰਦਾ ਫੜਿਆ ਗਿਆ, ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਉਹ ਤੇ ਚਲਾਨ ਕੀਤੇ ਜਾ ਰਹੇ ਆ ਜੀ?
ਹਾਂਜੀ, ਬਿਲਕੁਲ ਕੀਤਾ ਜਾ ਰਿਹਾ।
ਬੁਲਟ ਜਿਹੜੇ ਪਟਾਕੇ ਵਗੈਰਾ ਮਾਰਦੇ ਉਹਨਾਂ ਦੇ?
ਬਿਲਕੁਲ ਬਿਲਕੁਲ, ਕੋਈ ਵੀ ਜਿਹੜਾ ਬੁਲਟ ਪਟਾਕੇ ਮਾਰੂਗਾ, ਉਹਦਾ ਅਸੀਂ ਪੂਰੀ ਕਾਰਵਾਈ ਕਰਾਂਗੇ।